ਹੁਣ ਉਹ ਪਹਿਲਾਂ ਵਾਲੀ ਇਮੇਜ ਨਹੀਂ ਰਹੀ। ਹੁਣ ਪੁਲਿਸ ਦੀ ਇਮੇਜ ਜਿਹੜੀ ਅੱਛੀ ਵਧੀਆ, ਔਰ ਸਰਕਾਰਾਂ ਤੇ ਹੀ ਹੁੰਦੀ ਹੈ ਡਿਪੈਂਡ ਪੁਲਿਸ ਦੀ ਇਮੇਜ ਵਧੀਆ ਬਣਾਉਣੀ। ਤੇ ਚਲੋ ਵਿੱਚੋਂ ਇੱਕ ਅੱਧਾ ਤਾਂ ਇੱਦਾਂ ਦਾ ਵੀ ਘਟਨਾ ਹੋ ਜਾਂਦੀ ਹੈ ਜਿਹੜੀ ਸਾਰੇ ਪੁਲਿਸ ਨੂੰ ਹੀ ਬਦਨਾਮੀ ਝੱਲਣੀ ਪੈ ਜਾਂਦੀ ਹੈ। ਉਹਦਾ ਕੀ ਕਰ ਸਕਦੇ ਹਾਂ, ਉਹ ਤਾਂ ਹਰੇਕ ਫੀਲਡ 'ਚ ਹੀ ਹੈਗੇ ਨੇ ਜਿਨ੍ਹਾਂ ਨੂੰ ਕਦੇ ਰੱਜ ਨਹੀਂ ਆਉਣਾ ਜਾਂ ਨੀਤਾਂ ਨਹੀਂ ਜਿਨ੍ਹਾਂ ਦੀਆਂ ਭਰ ਸਕਦੇ। ਸਿਆਣੇ ਕਹਿੰਦੇ ਆ ਢਿੱਡ ਦਾ ਭੁੱਖਾ ਰੱਜ ਜਾਂਦਾ, ਨੀਤ ਦਾ ਭੁੱਖਾ ਨਹੀਂ ਰੱਜਦਾ। ਉਹ ਤਾਂ ਜਿੰਨੇ ਮਰਜ਼ੀ ਤੁਸੀਂ ਟੈਚੀ ਭਰ ਲਓ, ਜਿੰਨੇ ਮਰਜ਼ੀ ਉਹ ਕਰ ਲਓ, ਉਹ ਤਾਂ ਮਤਲਬ ਲਕਸ਼ਮੀ ਮਾਤਾ ਨੂੰ ਕੈਦ ਕਰਨ ਵਾਲੀ ਗੱਲ ਹੀ ਹੈ, ਤੇ ਉਹ ਕੈਦ ਕਰਕੇ ਜਾਓਗੇ ਕਿੱਥੇ ਫਿਰ? ਸੋ ਇਸ ਕਰਕੇ ਉਹ ਕਹਿੰਦੇ ਆ ਕਿ ਜਿਤਨੇ ਮਰਜ਼ੀ ਇਕੱਠੇ ਕਰ ਲਓ ਪੈਸੇ ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ। ਆਪਣੇ ਤੋਂ ਪਹਿਲਾਂ ਵਾਲੇ ਵੀ ਤੁਰ ਗਏ, ਵੱਡੇ ਵੱਡੇ ਸਿਕੰਦਰ ਤੁਰ ਗਏ ਦੁਨੀਆ ਜਿੱਤਣ ਵਾਲੇ, ਆਪਾਂ ਵੀ ਤੁਰ ਜਾਣਾ ਹੈ। ਬਸ ਇਹ ਹੈ ਵੀ ਚੰਗੇ ਕੰਮ ਕਰ ਜਾਓਗੇ, ਚਾਰ ਬੰਦੇ ਯਾਦ ਰੱਖ ਲੈਣਗੇ, ਨਹੀਂ ਕਰੋਗੇ ਤਾਂ ਉਹਨਾਂ ਦੀ ਲਿਸਟ 'ਚ ਨਾਮ ਆ ਜਾਊਗਾ। ਭਾਈ ਕਈ ਐਦਾਂ ਦੇ ਅਫਸਰ ਵੀ ਹੈਗੇ ਨੇ ਜਿਨ੍ਹਾਂ ਦੀ ਬਦਲੀ ਹੋ ਜੇ, ਕਿਉਂਕਿ ਹਰੇ ਐਦਾਂ ਦੇ ਅਫਸਰ ਨੂੰ ਹਰੇਕ ਜ਼ਿਲ੍ਹੇ ਵਾਲੇ ਮੰਗਦੇ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਬਦਲੀ ਹੋ ਜੇ ਤਾਂ ਲੋਕ ਇਤਰਾਜ਼ ਕਰਦੇ ਆ, ਧਰਨਾ ਦਿੰਦੇ ਆ ਲੋਕ ਵੀ ਯਾਰ ਨਹੀਂ, ਇੱਦਾਂ ਦਾ ਵਧੀਆ ਅਫਸਰ ਨਹੀਂ ਬਦਲਣਾ ਚਾਹੀਦਾ ਸੀ। ਤੇ ਕਈਆਂ ਦੀ ਬਦਲੀ ਹੋਣ ਤੇ ਅਖੰਡ ਪਾਠ ਖਲਾਉਂਦੇ ਵੀ ਸ਼ੁਕਰ ਹੈ ਖਹਿੜਾ ਛੁੱਟਿਆ, ਇਹੋ ਜਿਹੇ ਵੀ ਹੈਗੇ ਨੇ। ਸੋ ਇਸ ਕਰਕੇ ਮੈਨੂੰ ਤਾਂ, ਕਿਉਂਕਿ ਮੈਂ ਬਹੁਤ ਥੱਲੋਂ ਗਰਾਊਂਡ 'ਚੋਂ ਆਇਆ ਤਾਂ ਮੈਨੂੰ ਸਾਰਾ ਪਤਾ ਇਸ ਗੱਲ ਦਾ, ਤਾਂ ਕਰਕੇ ਮੈਨੂੰ ਫੈਸਲੇ ਲੈਣ 'ਚ ਵੀ ਸੌਖ ਰਹਿੰਦੀ ਹੈ ਕਿ ਗਰਾਊਂਡ ਲੈਵਲ ਦਾ ਜੇ ਪਤਾ ਹੋਵੇ ਫਿਰ ਕੋਈ ਦਿੱਕਤ ਨਹੀਂ ਹੁੰਦੀ। ਕਿਵੇਂ ਕਿਵੇਂ ਤੁਸੀਂ ਭਰਤੀ ਹੋਏ ਹੋ, ਕਿਵੇਂ ਉਹ ਤੋਂ ਬਾਅਦ ਮਿਹਨਤਾਂ ਕੀਤੀਆਂ ਨੇ, ਡਿਊਟੀਆਂ ਘਰਾਂ ਤੋਂ ਦੂਰ ਲੱਗੀਆਂ ਨੇ। ਤੁਹਾਡੀ ਤਾਂ ਡਿਊਟੀ ਦਾ ਵੀ ਕੋਈ ਟਾਈਮ ਨਹੀਂ ਹੈਗਾ। ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਨੂੰ, ਦੀਵਾਲੀ ਨੂੰ, ਦੁਸਹਿਰੇ ਨੂੰ ਆਮ ਲੋਕਾਂ ਨੂੰ ਛੁੱਟੀ ਹੁੰਦੀ ਹੈ, ਤੁਹਾਡੀ ਡਿਊਟੀ ਉਸ ਦਿਨ ਸਖਤ ਹੁੰਦੀ ਹੈ, ਉਸ ਦਿਨ ਹੋਰ ਜ਼ਿਆਦਾ ਸਖਤ ਡਿਊਟੀ ਹੁੰਦੀ ਹੈ। ਸੋ ਹੁਣ ਛੁੱਟੀ ਦਾ ਵੀ ਪ੍ਰਬੰਧ ਕੀਤਾ ਹੈ ਵੀ ਤੁਸੀਂ ਘਰੇ ਜਾ ਸਕੋ, ਬੱਚਿਆਂ ਨਾਲ ਬੈਠ ਸਕੋ, ਤਾਂ ਕਿ ਤੁਹਾਨੂੰ ਡਿਊਟੀ ਕਰਨ ਵੇਲੇ ਤੁਸੀਂ ਕਿਸੇ ਟੈਨਸ਼ਨ 'ਚ ਜਾਂ ਕਿਸੇ ਡਿਪਰੈਸ਼ਨ 'ਚ ਜਾਂ ਕਿਸੇ ਮਾਨਸਿਕ ਪ੍ਰੈਸ਼ਰ ਦੇ ਥੱਲੇ ਨਾ ਰਹੋ। ਫਿਰ ਉਹ ਡਿਸੀਜਨ ਮੇਕਿੰਗ 'ਚ ਫਰਕ ਪੈ ਜਾਂਦਾ ਉਹਦੇ ਨਾਲ। ਜੇ ਤੁਸੀਂ ਕਿਸੇ ਪ੍ਰੈਸ਼ਰ 'ਚੋਂ ਜਾਂ ਤੁਹਾਡਾ ਧਿਆਨ ਕਿਤੇ ਹੋਰ ਹੈ ਤਾਂ ਉਹਦੇ ਨਾਲ ਡਿਸੀਜਨ ਮੇਕਿੰਗ ਜਿਹੜੀ ਹੈ ਉਹ 'ਤੇ ਫਰਕ ਪੈ ਜਾਂਦਾ। ਸੋ ਮੈਨੂੰ ਉਮੀਦ ਹੈ ਕਿ ਤੁਸੀਂ ਇਸ ਇਸ ਕੈਂਪ ਦਾ ਭਰਪੂਰ ਫਾਇਦਾ ਉਠਾਓਗੇ ਤੇ ਤੁਹਾਡੀ ਡਿਊਟੀ, ਤੁਹਾਡੇ ਤੁਹਾਡੀ ਐਕਸਪਰਟਨੈਸ ਦੇ ਵਿੱਚ ਵਾਧਾ ਹੋਊਗਾ ਇਹਦੇ ਨਾਲ। ਆਫੀਸਰ ਸਾਹਿਬਾਨ ਇੱਥੇ ਆਉਂਦੇ ਰਹਿਣਗੇ ਔਰ ਪੰਜਾਬ ਤੇ ਜਿਹੜੀ ਲੱਗਿਆ ਹੋਇਆ ਦਾਗ ਹੈ ਚਿੱਟੇ ਵਾਲਾ, ਇਹਨੂੰ ਆਪਾਂ ਧੋ ਦਾਂਗੇ। ਬਹੁਤ ਘੱਟ ਵੀ ਗਿਆ, ਯੁੱਧ ਨਸ਼ੇ ਵਿਰੁੱਧ ਆਪਾਂ ਛ- ਛੇੜਿਆ ਹੋਇਆ। ਬਹੁਤ ਸਾਰੇ ਫੋਨ ਆਉਂਦੇ ਆ ਸਾਨੂੰ ਲੋਕਾਂ ਦੇ ਕਿ ਸਾਡੇ ਪਿੰਡ ਅਸੀਂ ਨਸ਼ਾ ਮੁਕਤ ਪਿੰਡ ਡਿਕਲੇਅਰ ਕਰਤਾ। ਤੇ ਇਹਦੇ ਵਾਸਤੇ ਲੋਕ ਲਹਿਰ ਬਣਾਉਣੀ ਬੜੀ ਜ਼ਰੂਰੀ ਹੈ, ਜਿਸ ਤਰ੍ਹਾਂ ਕੁਲਦੀਪ ਸਿੰਘ ਜੀ ਨੇ ਕਿਹਾ। ਇਕੱਲੀ ਪੁਲਿਸ ਦਾ ਨਹੀਂ, ਅਸੀਂ ਪਬਲਿਕ ਨੂੰ ਵੀ ਐਪਰੀਸ਼ੀਏਟ ਕਰ ਰਹੇ ਹਾਂ ਕਿ ਤੁਸੀਂ ਲੋਕ ਲਹਿਰ ਬਣਾਓ, ਦੱਸੋ ਸਾਨੂੰ ਕਿੱਥੇ ਕੀ ਹੋ ਰਿਹਾ, ਅੱਗੇ ਐਕਸ਼ਨ ਲੈਣਾ ਸਾਡਾ ਕੰਮ ਹੈ, ਤਾਂ ਕਿ ਕਿਉਂਕਿ ਪਬਲਿਕ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ। ਪਬਲਿਕ ਦਾ ਸਹਿਯੋਗ ਬੜਾ ਜ਼ਰੂਰੀ ਹੈ। ਤੇ ਮੈਂ ਇਹੀ ਕਹਿਣਾ ਚਾਹੁੰਦਾ, ਸ਼ੁਭ ਕਾਮਨਾਵਾਂ ਦਿੰਦਾ ਕਿ ਤੁਸੀਂ ਇੱਥੇ ਟ੍ਰੇਨਿੰਗ ਸੈਂਟਰ ਦੇ ਵਿੱਚ ਆ ਕੇ ਆਪਣੇ ਜਿਹੜੇ ਕਾਬਲੀਅਤ ਹੈ ਉਹਨੂੰ ਹੋਰ ਵਧਾਓਗੇ, ਆਪਣੇ ਟੈਲੈਂਟ ਦੇ ਵਿੱਚ ਵਾਧਾ ਹੋਊਗਾ ਤੁਹਾਡੇ 'ਚ, ਤੇ ਉਹ ਉਹਦਾ ਸਮਾਜ ਨੂੰ ਪੋਜ਼ਿਟਿਵ ਤਰੀਕੇ ਨਾਲ ਫਾਇਦਾ ਹੋਊਗਾ। ਤੇ ਆਪਾਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ ਸਭ ਤੋਂ ਵਧੀਆ ਬਰੱਸ਼ ਜਿਹੜਾ ਤੁਹਾਡੇ ਹੱਥ 'ਚ ਹੈ, ਸੋ ਰੰਗਲੇ ਪੰਜਾਬ 'ਚ ਬਹੁਤ ਵਧੀਆ ਰੰਗ ਜਿਹੜੇ ਨੇ ਉਹ ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ, ਆ ਜਿਹੜੀਆਂ ਸਮਾਜਿਕ ਅਲਾਮਤਾਂ ਨੇ ਇਹਨਾਂ ਨੂੰ ਦੂਰ ਕਰਕੇ ਤੁਸੀਂ ਰੰਗਲੇ ਪੰਜਾਬ ਦੇ ਵਿੱਚ ਹੋਰ ਰੰਗ ਭਰ ਸਕਦੇ ਹੋ। I wish you all the best, good luck. ਬਹੁਤ ਬਹੁਤ ਮਿਹਰਬਾਨੀ, thank you very much.